palace vich aa giya dumna makhiyal, ਬਰਾਤੀਆਂ ਨੂੰ ਪਈਆਂ ਭਾਜੜਾਂ, ਵਿਚੋਲਾ ਬਚਣ ਲਈ ਲਿਟ ਗਿਆ ਹੇਠਾਂ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਬਹੁਤ ਅਨੋਖੀਆਂ ਗੱਲਾਂ ਹੋ ਜਾਂਦੀਆਂ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੈਲਸ ਵਿੱਚ ਬਰਾਤੀ ਭੱਜਦੇ ਦਿਖਾਈ ਦੇ ਰਹੇ ਨੇ। ਦਰਅਸਲ ਇੱਕ ਪੈਲਸ ਵਿੱਚ ਵਿਆਹ ਹੋ ਰਿਹਾ ਸੀ, ਪਰ ਅਚਾਨਕ ਪੈਲਸ ਵਿੱਚ ਲੱਗੇ ਦਰਖਤ ਉੱਪਰ ਲੱਗਿਆ ਹੋਇਆ dumna ਅਚਾਨਕ ਹੀ ਉੱਠ ਜਾਂਦਾ ਏ ਅਤੇ ਸਾਰੇ ਹੀ ਬਰਾਤੀਆਂ ਤੇ ਕੁੜੀ ਵਾਲਿਆਂ ਦੇ ਪਿੱਛੇ ਪੈ ਜਾਂਦਾ ਏ, ਜਿਸ ਤੋਂ ਬਚਣ ਦੇ ਲਈ ਲੋਕ ਭੱਜਣ ਲੱਗਦੇ ਨੇ ਅਤੇ ਕੁਝ ਤਾਂ ਪੈਲਸ ਦੇ ਅੰਦਰ ਚਲੇ ਜਾਂਦੇ ਨੇ ਅਤੇ ਕਈ ਬਰਾਤੀ ਪੈਲਸ ਵਿੱਚ ਹੇਠਾਂ ਲਿਟ ਜਾਂਦੇ ਨੇ ਤਾਂ ਕਿ ਮੱਖੀਆਂ ਦੇ ਡੰਗ ਤੋਂ ਬਚਿਆ ਜਾ ਸਕੇ। ਪਰ ਫੇਰ ਵੀ 20 ਤੋਂ 25 ਲੋਕਾਂ ਦੇ dumna ਲੜ ਜਾਂਦਾ ਹੈ, ਜਿਸ ਦੇ ਵਿੱਚ ਕਿ ਵਿਚੋਲਾ ਵੀ ਸ਼ਾਮਲ ਹੁੰਦਾ ਏ। ਵੀਡੀਓ ਵਿੱਚ ਵੀ ਵਿਚੋਲਾ ਜ਼ਮੀਨ ਤੇ ਹੇਠਾਂ ਪਿਆ ਦਿਖਾਈ ਦੇ ਰਿਹਾ ਏ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।